ਧਿਆਨ ਸਿਰਫ ਆਪਣੇ ਲਕਸ਼ੇ ਤੇ, ਨਾ ਕਿ ਦੂਜਿਆਂ ਤੇ। ਜ਼ਿੰਦਗੀ ਵਿੱਚ ਕਾਮਯਾਬ ਹੋਣ ਲਈ ਸਭ ਤੋਂ ਪਹਿਲੀ ਜ਼ਰੂਰਤ ਹੈ ਧਿਆਨ। ਪਰ ਇਹ ਧਿਆਨ ਸਿਰਫ ਆਪਣੇ ਲਕਸ਼ੇ ਵੱਲ ਹੋਣਾ ਚਾਹੀਦਾ ਹੈ, ਨਾ ਕਿ ਦੂਜਿਆਂ ਦੀ ਜ਼ਿੰਦਗੀ, ਉਹਨਾਂ ਦੀਆਂ ਸਫਲਤਾਵਾਂ ਜਾਂ ਨਾਕਾਮੀਆਂ ਵੱਲ। ਅਸੀਂ ਅਕਸਰ ਦੂਜਿਆਂ ਨਾਲ ਤੁਲਨਾ ਕਰਕੇ ਆਪਣਾ ਸਮਾਂ, ਊਰਜਾ ਅਤੇ ਫੋਕਸ ਖਤਮ ਕਰ ਦਿੰਦੇ ਹਾਂ। ਇਸ ਨਾਲ ਸਾਡੀ ਗਤੀ ਰੁਕ ਜਾਂਦੀ ਹੈ ਅਤੇ ਅਸੀਂ ਆਪਣੀ ਮੰਜ਼ਿਲ ਤੋਂ ਦੂਰ ਹੋ ਜਾਂਦੇ ਹਾਂ। ਜੋ ਵਿਅਕਤੀ ਆਪਣੇ ਲਕਸ਼ੇ ਵੱਲ ਸੱਚੇ ਮਨ ਨਾਲ ਧਿਆਨ ਦਿੰਦਾ ਹੈ, ਉਹ ਹਰ ਰੁਕਾਵਟ ਨੂੰ ਪਾਰ ਕਰ ਜਾਂਦਾ ਹੈ। ਜਿਵੇਂ ਤੀਰ ਆਪਣੇ ਨਿਸ਼ਾਨੇ ਵੱਲ ਸਿੱਧਾ ਜਾਂਦਾ ਹੈ, ਉਸੇ ਤਰ੍ਹਾਂ ਸਾਡਾ ਮਨ ਵੀ ਸਿੱਧਾ ਆਪਣੇ ਟੀਚੇ ਵੱਲ ਹੋਣਾ ਚਾਹੀਦਾ ਹੈ। ਦੁਨੀਆ ਦੇ ਵੱਡੇ ਵੱਡੇ ਸਫਲ ਲੋਕਾਂ ਦੀ ਜ਼ਿੰਦਗੀ ਦੇਖੀਏ, ਉਹ ਸਿਰਫ ਆਪਣੇ ਕੰਮ ਵਿੱਚ ਰੁੱਝੇ ਰਹੇ ਹਨ। ਉਹਨਾਂ ਨੇ ਕਦੇ ਇਹ ਨਹੀਂ ਸੋਚਿਆ ਕਿ ਦੂਜਾ ਕੀ ਕਰ ਰਿਹਾ ਹੈ। ਅਸੀਂ ਦੂਜਿਆਂ ਦੀ ਨਕਲ ਕਰਾਂਗੇ ਜਾਂ ਉਹਨਾਂ ਦੀ ਜ਼ਿੰਦਗੀ ਵਿੱਚ ਘੁਸਣ ਦੀ ਕੋਸ਼ਿਸ਼ ਕਰਾਂਗੇ ਤਾਂ ਆਪਣੀ ਅਸਲੀ ਪਛਾਣ ਵੀ ਗੁਆ ਬੈਠਾਂਗੇ। ਸਫਲਤਾ ਸਿਰਫ ਉਸ ਨੂੰ ਮਿਲਦੀ ਹੈ ਜੋ ਆਪਣੇ ਰਾਹ 'ਤੇ ਅਡਿੱਗ ਰਹਿੰਦਾ ਹੈ। ਧਿਆਨ ਸਦਾ ਆਪਣੇ ਕੰਮ 'ਤੇ ਰੱਖੋ। ਹਰ ਰੋਜ਼ ਆਪਣੇ ਲਕਸ਼ੇ ਨੂੰ ਯਾਦ ਰੱਖੋ। ਦੂਜਿਆਂ ਦੀ ਆਲੋਚਨਾਵਾਂ ਜਾਂ ਪ੍ਰਸ਼ੰਸਾਵਾਂ ਦੋਵਾਂ ਤੋਂ ਉੱਪਰ ਉੱਠੋ। ਜਿਸ ਦਿਨ ਅਸੀਂ ਆਪਣਾ ਸਾਰਾ ਧਿਆਨ ਆਪਣੇ ਟੀਚੇ 'ਤੇ ਕੇਂਦਰਿਤ ਕਰ ਲਿਆ, ਉਸ ਦਿਨ ਸਫਲਤਾ ਦੇ ਦਰਵਾਜ਼ੇ ਆਪਣੇ ਆਪ ਖੁੱਲ੍ਹ ਜਾਣਗੇ।